ਕਹਿੰਦਾ ਅੰਦਰ ਸਾਢੇ 3 ਵਕਤ ਦੀ ਚੇਕ ਦੇ ਦਿੱਤਾ ਤੇ ਜਦੋਂ ਸੁਣਿਆ ਮੇਰੇ ਤਾਂ ਇਹਨੂੰ ਸਮਝਾਤਾਈ ਆਉਂਦੀ ਸੀ ਆਣੇ ਆਪਾਂ ਚਲਿਏ ਤੇ ਬਿਲਕੁਲ ਘਟਾਨ ਗਏ ਅੰਦਰ ਸਾਢੇ 3 ਵਕਤ ਇਹਨੂੰ ਦਿੱਤਾ ਸੀ ਤੇ ਮਰੀਜ਼ ਹੀ ਆਪਣੇ ਜੀਆ ਦੀ ਪਛਾਣ ਵੀ ਨਹੀਂ ਕਰਦਾ ਪਛਾਣ ਵੀ ਨਹੀਂ ਕਰਦਾ ਕਿਹਾ ਮੈਂ ਕਿਹਾ ਡਾਕਟਰ ਸਾਹਿਬ ਕਹਿੰਦਾ ਤੂੰ ਚੱਲ ਮੈਂ ਡਾਕਟਰ ਸਮੇਂ ਜਾਈ ਦੇ ਚਾਈ ਦੇਖੋ ਮੈਂ ਬਾਅਦ ਦੀ ਸਮਾਜ ਤੋਂ ਪੰਜਾਬ ਮੈਂ ਦਾ ਵਰਤਾਨਿਆ ਤੁਹਾਡਾ ਪਰਸ਼ਾਣ ਸਾਨੂੰ ਇੰਨੀ ਇੱਜ਼ਤ ਦਿੰਦਾ ਵਾ ਤੁਹਾਨੂੰ ਬੋਲਣਾ ਤਾਂ ਹੀ ਪਤਾ ਮੈਂ ਕਹੀ ਜੰਨੀ ਆ ਕਿ ਡਾਕਟਰ ਰੱਬ ਦਾ ਦੂਜਾ ਰੂਪ ਹੁੰਦਾ ਕਹਿੰਦਾ ਤੁਹਾਡਾ ਜੂੜਿਆਂ ਦਾ ਗੰਦ ਨਹੀਂ ਜਾਣਾ ਫਦਰ ਦੇ ਜਨਾ ਕਮੋਵਾ ਮੈਂ ਕਹਿੰਦਾ ਨਹੀਂ ਕਮੋਵਾ ਮੈਂ ਚੋੜਿਆ ਜਾੜਿਆ ਤੋਂ ਮੈਂ ਨਹੀਂ ਡਰਦਾ ਮੈਂ ਕਹਿੰਦਾ ਅਸੀਂ ਫਿਰ ਮੈਂ ਕਹਿੰਦਾ ਡਰਾ ਲੈਣੇ ਨਹੀਂ ਸਾਡਾ ਸਮਾਜ ਬੜੀ ਬਾਵਰਿਆ ਐ ਤੈਨੂੰ ਬੇਲਕਟਾ ਦੀ ਕਹਿੰਦਾ ਕਿ ਤੁਹਾਡੇ ਕੋ ਪੈਸੇ ਨਹੀਂ ਹੈ ਜਾ ਕੇ ਠੀਕਾ ਲਾ ਦੇਣਾ ਨੂੰ ਪੇਸ਼ੰਤ ਨੂੰ ਜੀ ਕੀ ਹੈ ਮਾਮਾ ਜੀ ਜੈ ਵਾ ਮਿੱਕੀ ਜੈ ਪੀਮ ਜੈ ਸਵਿਧਾਨ ਮੈਂ ਸਿਮਰਨ ਪੱਟੀ ਪੰਜਾਬ ਮੈਲਾ ਪ੍ਰਧਾਨ ਅੱਜ ਇਹ ਤੇ ਅਮਰੀਕ ਸਿੰਘ ਨਾਮ ਦਾ ਇੱਕ ਪੇਸ਼ੈਂਟ ਐਡਮਿਟ ਸੀਗਾ ਉਹਦੇ ਘਰ ਦੇ ਸਾਡੇ ਕੋਲ ਆਏ ਕਿ ਸਾਡੀ ਮਦਦ ਕਰ ਦੋ ਸਾਡੇ 3 ਲੱਖ ਰੁਪਿਆ ਸੀ ਇਲਾਜ ਦੌਰਾਨ ਹਸਪਤਾਲ ਨੂੰ ਪੇ ਕਰ ਚੁੱਕੇ ਆ ਸਾਡੇ 3 ਲੱਖ ਤੋਂ ਦਾਵਾ ਇਹਨਾਂ ਨੇ 80 ਹਜ਼ਾਰ ਦਾ ਬਿੱਲ ਹੋਰ ਬਣਾਇਆ ਹੈ ਉਹਦੇ ਵਿੱਚ ਸਾਡੀ ਕੰਸੈਸ਼ਨ ਕਰਾ ਦਿਓ ਸਾਡੇ ਨਾਲ ਚਲੋ ਸਾਡੇ ਹੁਣ ਪਲਦੇ ਕੋਈ ਨਹੀਂਗਾ ਔਰ ਪੇਸ਼ੈਂਟ 19 ਤੋਂ 21 ਵੀ ਠੀਕ ਨਹੀਂ ਹੋਇਆ ਜਿਸ ਤਰ੍ਹਾਂ ਪਹਿਲੇ ਕੋਮਾ ਵਿੱਚ ਸੀ ਉਸ ਤਰ੍ਹਾਂ ਹੀ ਹੁਣ ਉਹ ਉਸੇ ਹਾਲਾਤ ਵਿੱਚ ਆ ਅਸੀਂ ਇੱਥੇ ਆਏ ਆ ਅਸੀਂ ਆਕੇ ਡਾਕਟਰ ਜੋਸਨ ਨਾਲ ਗੱਲ ਕੀਤੀ ਹੈ ਤੇ ਡਾਕਟਰ ਜੋਸਨ ਨੇ ਕੋ ਸਾਨੂੰ ਜਾਤੀ ਸੂਚਕ ਸ਼ਬਦ ਬੋਲਿਆ ਕੰਦਾ ਮੈਂ ਕੋਮਾ ਆ ਨਾਲ ਜਾਤੀ ਸੂਚਕ ਸ਼ਬਦ ਸਾਨੂੰ ਬੋਲ ਕੇ ਕਹਿੰਦਾ ਇਹਨਾਂ ਨੂੰ ਕੱਢੋ ਇੱਥੋਂ ਧੱਕੇ ਮਾਰ ਕੇ ਮੇਰੇ ਦਫ਼ਤਰ ਤੋਂ ਬਾਹਰ ਅਸੀਂ ਐਸਆਈਏ ਦੇ ਦੌਰਾਨ ਪਰਚਾ ਕਰਾਵਾਂਗੇ ਜੀ ਅੱਜ ਸਾਡੇ ਪੰਜਾਬ ਦੇ ਮਹਿਲਾ ਵਿੰਗ ਦੇ ਚੇਅਰਪਰਸਨ ਸਿਮਰਨ ਭੱਟੀ ਜੋ ਕਿ ਲਗਾਤਾਰ ਇਹਨਾਂ ਲੋਕਾਂ ਦੀ ਜਿਹੜੇ ਏਰੀਆ ਸलम ਏਰੀਆ ਇੱਥੇ ਹੀ ਸੰਗਤ ਨਾਲ ਜੁੜੀ ਹੈ ਅਮਰੀਕ ਸਿੰਘ ਨਾਮ ਦਾ ਇੱਕ ਗਰੀਬ ਪਰਿਵਾਰ ਜੋ ਕਿ 17 ਅਗਸਤ ਦਾ ਇੱਥੇ ਦਾਖਲ ਸੀ ਜਿਸ ਦੇ ਇਲਾਜ ਦੇ ਦੌਰਾਨ 3.5 ਲੱਖ ਰੁਪਏ ਜਿਹੜਾ ਉਸ ਪਰਿਵਾਰ ਕੋਲ ਲਿਆ ਗਿਆ ਅੱਜ ਉਹਨਾਂ ਨੂੰ ਛੁੱਟੀ ਮਿਲਣੀ ਸੀ 80000 ਰੁਪਏ ਦੀ ਹੋਰ ਜਿਹੜੀ ਮੰਗ ਕੀਤੀ ਗਈ ਸਿਰਫ ਇੱਕ ਉਹਦਾ ਜਬਾੜਾ ਤੇ ਇੱਕ ਫੂਡ ਪ੍ਰਾਈਜ਼ਿੰਗ ਜਿਹੜੀ ਪਾਈ ਪਿਆ ਉਹ ਪਾਈ ਗਈ ਆ ਜਦੋਂ 80000 ਰੁਪਏ ਨਾਲ ਆਪਣੇ ਮੌਜ਼ਰ ਵਿਅਕਤੀ ਲੈ ਕੇ ਇੱਥੇ ਪਹੁੰਚਨੇ ਕਿ ਚੋਲੇ 80000 ਰੁਪਏ ਜੋ ਕੁਝ ਗਰੀਬ ਪਰਿਵਾਰ ਆ ਅੱਗੇ ਤਾਂ 3.5 ਲੱਖ ਰੁਪਏ ਘਰ ਗੈਨੇ ਪਾ ਗੇੜਾ ਤਾਂ ਦਿੱਤਾ 80000 ਰੁਪਏ ਜੋ ਕੁਝ ਕਰਾਇਤ ਕਰ ਸਕੇ ਤਾਂ ਕਰ ਦੋ ਉਸ ਤੇ ਨਾਲ ਜਿਹੜਾ ਜਾਤੀ ਸੂਚਕ ਉਥੇ ਗਾਲੀ ਗਲੋਚ ਕੀਤਾ ਗਿਆ ਜੋ ਕਿ ਬਹੁਤ ਹੀ ਨਿੰਦਨਯੋਗ ਹੈ ਕਿਉਂਕਿ ਇੱਕ ਡਾਕਟਰ ਜਿਹੜਾ ਕਿ ਭਗਵਾਨ ਦਾ ਗ੍ਰੂਪ ਹੈ ਉਸ ਨੂੰ ਐਸੀ ਜਿਹੜੀ ਬਿਅਰ ਆਫ ਟਾਕਿੰਗ ਹੋਣੀ ਜਿਹੜੀ ਬੜੀ ਨਿੰਦਨਯੋਗ ਹੈ ਜਿਸ ਕਰਕੇ ਸਾਡੇ ਸਮਾਜ ਦੇ ਨਾਲ ਜਿਹੜੇ ਆਗੂਕਾਰ ਇੱਥੇ ਆਏ ਸਨ ਲੋਕ ਜਿਹੜੇ ਨਾਲ ਚਾਲਦੇ ਨੇ ਉਹਨਾਂ ਨੇ ਉਸੇ ਵੇਲੇ ਧਰਨਾ ਪ੍ਰਦਰਸ਼ਨ ਕਰ ਦਿੱਤਾ ਤੇ ਮਾਨ ਜੋਗ ਐਸਐਸਓ ਸਾਹਿਬ ਵੀ ਇੱਥੇ ਆਏ ਨੇ ਪ੍ਰਸ਼ਾਸਨ ਇੱਥੇ ਪਹੁੰਚਿਆ ਤੇ ਮੇਰੀ ਇਹੀ ਕੋਸ਼ਿਸ਼ ਹੈ ਕਿ ਗਾਂਵ ਤੋਂ ਵੀ ਐਸੇ ਡਾਕਟਰ ਜਿਹੜੇ ਇਹਨਾਂ ਤੋਂ ਨਿਕελ ਕੱਸੀ ਆਵੇ ਅਤੇ ਉਸਤੇ ਐਸਸੀਐਸਟੀ ਐਕਟ ਦਾ ਪਰਚਾੜਾ ਦਰਜ ਕਰੇ ਇਸ ਟਾਈਮ ਹਮ ਨੂੰ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਕੇ ਅੰਦਾਜ਼ਾ ਬੋਲ ਰਿਹਾ ਲੁਕੀਏ ਸ਼ੋਅ ਅੰਦਨ ਉਹ ਦੇ ਆ ਜਾਂਚ ਕਰਦ ਕਰ ਰਹੇ ਨੇ ਕੀ ਮੰਗੀ ਕਰਦੇ ਪਰਚੇ ਦੀ ਮੰਗ ਹੈ ਸਾਰੇ ਮੁਕੱਦਮਾ ਦਰਜ ਜਿਹੜਾ ਕੀਤਾ ਹੋਇਆ ਅਗਰ ਨਾਮ ਪਰਚਾ ਹੈ ਤੇ ਅਗਲਾ ਦਸਤਾਵੇਜ਼ ਜਥੇਬੰਦੀਆਂ ਨੇ ਧਰਨਾ ਪ੍ਰਦਰਸ਼ਨ ਕਰਨੀਆਂ ਵੱਡੇ ਪੱਧਰ ਤੇ ਠੀਕ ਹੈ ਜ ਡਾਕਟਰ ਸਾਹਿਬ ਜਿਹੜਾ ਮਰੀਜ਼ ਤੁਹਾਡੇ ਕੋਲ ਆਇਆ ਸੀ ਅੱਜ ਦਰਦ ਨਾਲ ਆਇਆ ਕਹਿੰਦੇ ਪਰਿਵਾਰਕ ਸੁਦਸਿਆ ਨਾਲ ਲੈ ਕੇ ਕੀ ਕਰਨਾ ਚਾਹੁੰਦੇ ਨੇ ਬਰੇ ਸਰ ਇਹਦਾ ਕੋਈ ਬਿੱਲ ਤਾਂ ਹੀ ਸਾਡਾ ਕਿ ਬਿੱਲ ਬਣਿਆ ਸੀ ਇਹਨਾਂ ਦੱਸਿਆ ਪਹਿਲਾਂ 100 ਲੱਖ ਰੁਪਏ ਸਾਨੂੰ ਜਮ੍ਹਾਂ ਕਰਾਇਆ ਵਾ 60000 ਰੁਪਏ ਹੋ ਰਹਿੰਦਾ ਸੀ ਮੈਂ ਕਿਹਾ ਪੈਸੇ ਜਮ੍ਹਾਂ ਕਰੋ ਤੇ ਮਰੀਜ਼ ਘਰ ਲੈ ਜਾਓ ਕਹਿੰਦੇ ਪੈਸੇ ਅਸੀਂ ਦੇਨੇ ਨਹੀਂ ਆ ਤੇ ਮੈਂ ਕਿਹਾ ਇਦਾਂ ਥੋੜਾ ਪਿਛੇ ਛੱਡਾਂਗੇ ਕਿੰਨੇ ਦਿਨ ਤੋਂ ਮਰੀਜ਼ ਦਾ ਸਾਡੇ ਕੋ ਘੱਟੋ ਘਾਟੇ ਨੂੰ ਹੋ ਗਏ 18 ਦਿਨ ਹੋ ਗਏ 17 18 ਦਿਨ ਹੋ ਗਏ ਪਿਛੇ ਦਾ ਦੂਸਰਾ ਬਿੱਲ ਵੀ ਕੋਸ਼ਿਸ਼ ਨਾਲ ਕਰਵਾਇਆ ਤਾਂ ਇਹਨਾਂ ਕਰਾਇਆ 1 ਰੇਟ ਹੋਇਆ ਵਾ ਤੇ ਇਹਦੇ ਗਲੇ ਦਾ ਪੋਸਟ ਵੀ ਇਹੀ ਕੀਤੀ ਆ ਤੇ ਬ੍ਰੇਨ ਦੇ ਵਿੱਚ ਵੀ ਇਹਦੇ ਖੂਨ ਜੰਮਿਆ ਹੋਇਆ ਵਾ ਜਿਹੜਾ ਨਹੀਂ ਸਰ ਬਿਲਕੁਲ ਗਲਤ ਇਹੋ ਜਿਹਾ ਵੱਡਾ ਆਪਾਂ ਇੱਕ ਜਮਿਆਰ ਬੰਦਾ ਕੋਈ ਡਾਕਟਰ ਕਦੀ ਨਹੀਂ ਕਹਿ ਸਕਦਾ ਸਰ ਮੈਂ ਮੈਂ ਕਿਥੇ ਰੋਲਾ ਨਾ ਪਾਉ ਪਲੀਜ਼ ਬਾਹਰ ਚੱਲ ਜਾਓ ਬੇਲੇ ਇੱਕ ਅਲੱਗ ਚੀਜ਼ ਆ ਰੋਲਾ ਇੱਕ ਅਲੱਗ ਚੀਜ਼ ਆ ਮੈਂ ਕਿ ਮੇਰੇ ਕੈਬਨ ਚ ਰੋਲਾ ਨਾ ਪਾਉ ਬਾਹਰ ਜਾ ਕੇ ਬੈਠੋ ਮੈਨੂੰ ਫ੍ਰੀ ਹੋ ਲੈਂਦੇ ਮੈਂ ਬਾਅਦ ਚ ਤੁਹਾਡੇ ਨਾਲ ਗੱਲ ਕਰਦਾ ਨੀ ਇਹ ਲੱਗਦਾ ਇਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਮਰੀਜ਼ ਵਿੱਚ ਕੋਈ ਵੀ ਸੁਧਾਰ ਨਹੀਂ ਆਇਆ। ਨਹੀਂ ਸਰ ਇਹੋ ਜੀ ਕੋਈ ਗੱਲ ਨਹੀਂ ਆ ਜਾ ਕੇ ਦੇਖ ਲਓ ਮਰੀਜ਼ 102 ਨੰਬਰ 'ਤੇ ਪਿਆਜੋ। ਉਹ ਐਂਡੋ ਟ੍ਰੈਕੇ ਉਹ ਇਹਦੇ ਭਾਵੇਂ ਬੋਲਦਾ ਨਹੀਂ ਆ ਬੋਲਦਾ ਤਾਂ ਨਹੀਂ ਆ ਕਿ ਉਹਦੇ ਟ੍ਰੈਕੇ ਨਾਲ ਬਾਹਰ ਕੱਢੀ ਹੋਈ ਆਂ। ਉਹ ਕੱਢਾ ਉਹਨੂੰ ਬੰਦ ਕਰਾਂਗੇ ਤੇ ਤਾਂ ਹੀ ਉਹਨੇ ਬੋਲਣਾ। ਸਰ ਤੁਹਾਡੇ ਕੋਲ ਜਦੋਂ ਮਰੀਜ਼ ਆਇਆ ਸੀ ਉਦੋਂ ਦੀਆਂ ਰਿਪੋਰਟਸ ਤੇ ਹੁੰਦੀਆਂ ਜਿਹੜੀਆਂ ਉਹਦੇ 'ਚ ਫਰਕ ਪਿਆ ਹੋਇਆ ਹੈਗੀਆਂ। ਸਰ ਫਰਕ ਇਹ ਆ ਕਿ ਜਿਹੜਾ ਖੂਨ ਜੰਮਿਆ ਉਹ ਵੀ ਕੱਢਦਾ ਪਿਆ ਵਾ ਜਿਹੜੇ ਆਪਾਂ ਮੈਂਡੀਬਲ ਦੇ ਪਲੇਟਾਂ ਪਾਤੀਆਂ 8-9 ਤੇ ਅਸੀਂ ਪਲੇਟਾਂ ਪ ਦੇ ਵਿੱਚ ਉਹਦੇ ਕਰਕੇ ਪੇਸ਼ੈਂਟ ਠੀਕ ਹੋ ਗਿਆ ਤਾਂ ਹੀ ਤਹੀਂ ਕਹਿ ਰਹੇ ਆਂ ਕਿ ਅੱਜ ਇਹਨੂੰ ਕਰ ਲੈ ਜਾਓ ਤੇ 10 ਦਿਨ ਬਾਈਥੋਂ ਖਰਚਾ ਨਾ ਪਵੇ ਤੈਨੂੰ 10 ਦਿਨ ਦਾ ਅੱਗੇ ਤਾਂ ਬਿੱਲ ਅੱਗੇ 1.5 ਲੱਖ ਦੇ ਆਸ-ਪਾਸ ਬਣ ਗਿਆ ਵਾ ਤੋ ਯੋ ਸਾਨੂੰ ਜਮ੍ਹਾਂ ਕਰਾਓ ਤੇ ਆਪਣਾ ਮਰੀਜ਼ ਕਰ ਲੈ ਜਾਓ ਤੇ ਇਸੇ ਗੱਲੋਂ ਕਹਿੰਦੇ ਜੀ ਤੁਸੀਂ ਅਸੀਂ ਪੈਸੇ ਨਹੀਂ ਦੇਣੇ ਕਿਤੇ ਤੇ ਮੈਂ ਕਿਹਾ ਇਦਾਂ ਹੋਈਆਂ ਇਹਨਾਂ ਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਕੀਤਾ ਸਰ ਕੀਤਾ ਕੀਤਾ ਕਹਿੰਦਾ ਜੀ ਪੈਸੇ ਦੇਣੇ ਨਹੀਂ ਤੇ ਮੈਂ ਕਿਹਾ ਮਰੀਜ਼ ਇੱਦਾਂ ਵੇ ਜਾਹੀ ਜਾਂ ਛੱਡਣਾ ਨਹੀਂ ਮੈਂ ਕਿਹਾ ਡਾਕਟਰ ਪਾਗਲ ਥੋੜਾ ਵੀ ਕੰਮ ਕਰਕੇ ਬਾਅਦ ਚ ਪੈਸੇ ਨਹੀਂ ਲੈਣਗੇ ਤਾਂ ਆਪਾਂ ਸਾਡਾ ਕੰਮ ਕਿੱਦਾਂ ਤੇ ਬੋਲਸਰ ਮੋਖੇ ਤੇ ਪਹੁੰਚੀ ਕਿ ਕੀ ਐ ਸਰ ਆਹੀ ਬੁਲਾਇਆ ਕੋਈ ਮੈਂ ਕਹ ਐਸਐਚਓ ਸਾਹਿਬ ਨੂੰ ਸਰ ਆ ਕੇ ਵੇਖੋ ਬਾਰੇ ਦੋ ਜਣੇ ਕੇ ਬੰਦੇ ਬੈਠੇ ਆ ਬਿਲ ਨਹੀਂ ਦੇਂਦੇ ਪਏ ਇਹ ਖੋਦਾ ਹਸਪੀਟਲ ਮੈਂ ਬੁਲਾਇਆ ਹਾਂ ਹਾਂਜੀ ਪਾ ਜੀ ਜਿਹੜਾ ਸਰ ਸਟਾਫ ਦੇ ਵਿੱਚ ਕਰਨਾ ਲੱਗਾ ਕੀ ਮਾਮਲਾ ਇਹ ਕੋਈ ਮਰੀਜ਼ ਇੱਥੋਂ ਕੋ ਹਿਮਾਚਲ ਤੋਂ ਆਇਆ ਐ ਐਕਸੀਡੈਂਟ ਹੋਇਆ ਸੀ ਜਿਹੜਾ ਉਹਦਾ ਇਹਨਾਂ ਟ੍ਰੀਟਮੈਂਟ ਕੀਤਾ ਵਾ ਟਰੀਟਮੈਂਟ ਤੋਂ ਬਾਅਦ ਇਹਨਾਂ ਤੋਂ ਕੋਈ ਪੈਸੇ ਤਾਂ ਲੈਣਦੇ ਨਹੀਂ ਥੋੜਾ ਬਤਾ ਠੀਕ ਹੈ ਤੇ ਡਾਕਟਰ ਸਾਹਿਬ ਨੇ ਫੋਨ ਕੀਤਾ ਸੀ ਵੀ ਆਓ ਤੇ ਅਸੀਂ ਸੁਰੱਖਿਆ ਵਾਸਤੇ ਆਏ ਹਾਂ ਤੇ ਰੌਲਾ ਕਿਸ ਚੀਜ਼ ਦਾ ਬਿਆ ਜੀ ਇਹ ਟਰੀਟਮੈਂਟ ਕਰਾਇਆ ਪੈਸੇ ਦੇਣੇ ਬੰਦੇ ਕੋਈ ਕਹਿੰਦੇ ਕਿ ਜਾਤੀ ਸੂਚਕ ਸਰਵਤ ਗਏ ਹੀ ਗਏ ਕੋਈ ਸਾਹਮਣੇ ਨਹੀਂ ਆਈ ਗੱਲ ਕੋਈ ਰਿਕਾਰਡ ਨਹੀਂ ਔਰ ਰਿਕਾਰਡ ਨਹੀਂ ਹੈਗਾ ਜੀ ਠੀਕ ਹੈ